ਅੱਜ ਆਪਾਂ ਕਰਾਂਗੇ ਅਭਿਆਸ ਟੈਸਟ 3 ਜਮਾਤ ਪੰਜਵੀਂ ਦਾ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪੈਰਾ ਪੜ੍ਹਾਂਗੇ। ਸਮੇਂ-ਸਮੇਂ ਦੀ ਗੱਲ ਹੈ, ਅੱਜ ਅਸੀਂ ਸ਼ਹੀਦਾਂ ਨੂੰ ਇਸੇ ਕਰਕੇ ਯਾਦ ਕਰਦੇ ਹਾਂ ਕਿ ਉਹਨਾਂ ਨੇ ਦੇਸ਼ ਦੀ ਖਾਤਰ ਜਾਨਾਂ ਵਾਰੀਆਂ। ਰਣਜੀਤ ਸਿੰਘ ਦਾਦਾ ਜੀ ਤੋਂ ਰੋਜ਼ਾਨਾ ਦੇਸ਼ ਭਗਤਾਂ ਦੀਆਂ ਕਹਾਣੀਆਂ ਸੁਣਦਾ ਸੀ। ਹਮੇਸ਼ਾ ਵਾਂਗ ਉਸ ਨੇ ਅੱਜ ਵੀ ਦਾਦਾ ਜੀ ਤੋਂ ਊਧਮ ਸਿੰਘ ਦੀ ਪੂਰੀ ਕਹਾਣੀ ਸੁਣੀ ਸੀ। ਹੁਣ ਬਹੁਤ ਰਾਤ ਹੋ ਗਈ ਸੀ। ਦਾਦਾ ਜੀ ਨੇ ਰਣਜੀਤ ਨੂੰ ਸੌਣ ਲਈ ਕਿਹਾ। ਇਹ ਸੁਣ ਕੇ ਉਹ ਉੱਠਿਆ ਅਤੇ ਥਰਮਸ ਚੁੱਕ ਕੇ ਆਪਣੇ ਕਮਰੇ ਵੱਲ ਚੱਲ ਪਿਆ। ਉਹ ਆਪਣੇ ਕਮਰੇ ਵੱਲ ਜਾਂਦਾ ਹੋਇਆ ਬੜੇ ਜੋਸ਼ ਵਿੱਚ ਸੀ। ਅੱਜ ਉਸ ਨੂੰ ਅਜਿਹੇ ਸ਼ਹੀਦ ਬਾਰੇ ਜਾਣਕਾਰੀ ਮਿਲੀ ਸੀ ਜਿਸ ਦਾ ਪਾਲਣ ਪੋਸ਼ਣ ਇੱਕ ਯਤੀਮਖਾਨੇ ਵਿੱਚ ਹੋਇਆ ਸੀ। ਇੱਕ ਅਜਿਹੇ ਸੂਰਮੇ ਬਾਰੇ ਪਤਾ ਲੱਗਾ ਜਿਸ ਨੇ ਆਪਣੀ ਸਹੁੰ ਪੂਰੀ ਕਰਨ ਲਈ 7 ਸਾਲ ਦਾ ਇੰਤਜ਼ਾਰ ਕੀਤਾ ਸੀ, ਜਿਸ ਨੇ ਦੇਸ਼ ਵਾਸੀਆਂ ਉੱਤੇ ਹੋਏ ਜ਼ੁਲਮ ਦਾ ਬਦਲਾ ਲਿਆ ਸੀ। ਉਹ ਸੋਚ ਰਿਹਾ ਸੀ ਕਿ ਅਜਿਹੇ ਲੋਕ ਕਿੰਨੇ ਮਹਾਨ ਸਨ ਜਿਨ੍ਹਾਂ ਦੇਸ਼ ਖਾਤਰ ਆਪਣੇ ਘਰ-ਬਾਰ ਦੀ ਵੀ ਪਰਵਾਹ ਨਹੀਂ ਕੀਤੀ। ਠੀਕ ਹੈ, ਇਹ ਹੁਣ ਆਪਾਂ ਪੈਰਾ ਪੜ੍ਹ ਲਿਆ ਏ ਅਤੇ ਇਹ ਪੈਰੇ ਦੇ ਜਿਹੜੇ ਆ ਹੁਣ ਕੁਐਸਚਨ ਨੇ, ਇਹ ਸਾਰੇ ਹੁਣ ਆਪਾਂ ਇਹਨਾਂ ਦੇ ਆਨਸਰ ਪੂਰੇ ਕਰਨੇ ਆ। ਠੀਕ ਹੈ ਜੀ, ਪਹਿਲਾ ਪ੍ਰਸ਼ਨ ਹੈ ਆਪਣਾ, ਰਣਜੀਤ ਸਿੰਘ ਨੇ ਦਾਦਾ ਜੀ ਤੋਂ ਕਿਸ ਦੀ ਗਾਥਾ ਸੁਣੀ ਸੀ? ਠੀਕ ਹੈ, ਇਹਦਾ ਉੱਤਰ ਕੀ ਆਏਗਾ? ਦੂਸਰਾ, ਸ਼ਹੀਦ ਊਧਮ ਸਿੰਘ ਦੀ। ਪ੍ਰਸ਼ਨ ਨੰਬਰ 2, ਦੇਸ਼ ਦੀ ਖਾਤਰ ਘਰ-ਬਾਰ ਦੀ ਪਰਵਾਹ ਕਿਸ ਨੇ ਨਹੀਂ ਕੀਤੀ? ਇਹਦਾ ਉੱਤਰ ਕੀ ਆਏਗਾ? ਤੀਸਰਾ, ਸ਼ਹੀਦਾਂ ਨੇ। ਰਣਜੀਤ ਸਿੰਘ ਆਪਣੇ ਦਾਦਾ ਜੀ ਤੋਂ ਅਕਸਰ ਕਿਹੋ ਜਿਹੀਆਂ ਕਹਾਣੀਆਂ ਸੁਣਦਾ ਸੀ? ਪਹਿਲੀ ਆਪਸ਼ਨ ਆਏਗੀ ਸ਼ਹੀਦਾਂ ਦੀਆਂ। ਪ੍ਰਸ਼ਨ ਨੰਬਰ 4, ਦਾਦਾ ਜੀ ਤੋਂ ਕਹਾਣੀ ਸੁਣਨ ਤੋਂ ਬਾਅਦ ਰਣਜੀਤ ਸਿੰਘ ਨੇ ਕੀ ਮਹਿਸੂਸ ਕੀਤਾ? ਚੌਥੇ ਦਾ ਦੂਸਰਾ, ਜੋਸ਼। ਅੱਗੇ ਪੰਜਵਾਂ ਪ੍ਰਸ਼ਨ, ਹੇਠ ਲਿਖੇ ਵਾਕ ਵਿੱਚ ਕਿਰਿਆ ਸ਼ਬਦ ਕਿਹੜਾ ਹੈ? ਠੀਕ ਹੈ, ਇਹਦੇ ਵਿੱਚ ਹੈ ਕਿਰਿਆ ਸ਼ਬਦ ਤੀਸਰੀ ਆਪਸ਼ਨ, ਚੱਲ ਪਿਆ। ਹੁਣ ਇੱਕ ਸਾਰਣੀ ਦਿੱਤੀ ਹੋਈ ਹੈ, ਠੀਕ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਵੇਖ ਲਈਏ ਪਹਿਲਾਂ। ਠੀਕ ਹੈ, ਸਾਰੇ ਨੂੰ ਚੰਗੀ ਤਰ੍ਹਾਂ ਦੇਖ ਲਓ ਅਤੇ ਇਹਦੇ ਨਾਲ ਹੀ ਜਿਹੜੇ ਆ ਇਹ ਪ੍ਰਸ਼ਨ ਪੁੱਛੇ ਜਾਣੇ ਇਹਦੇ ਵਿੱਚੋਂ ਹੀ। ਠੀਕ ਹੈ, ਪਹਿਲੇ ਦੇ ਵਿੱਚ ਹੈਗਾ ਏ ਵੀ ਜਿੱਥੋਂ ਬੱਸ ਚੱਲਣੀ ਹੈ, ਫਿਰ ਅੱਗੇ ਜਿਹੜੇ ਸ਼ਹਿਰ ਵਿੱਚ ਬੱਸ ਪਹੁੰਚਣੀ ਹੈ ਅਤੇ ਉਸ ਤੋਂ ਅੱਗੇ ਹੈ ਬੱਸ ਚੱਲਣ ਦਾ ਸਮਾਂ। ਠੀਕ ਹੈ, ਇਹ ਸਾਰਾ ਕੁਛ ਦਿੱਤਾ ਹੋਇਆ ਹੈ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤੁਸੀਂ ਦੇਖ ਲਓ ਅਤੇ ਫਿਰ ਆਪਾਂ ਪ੍ਰਸ਼ਨਾਂ ਦੇ ਇਹਨਾਂ ਦੇ ਉੱਤਰ ਦਿਆਂਗੇ। ਠੀਕ ਹੈ, ਇਹਦੇ ਵਿੱਚ ਹੈਗਾ ਹੁਣ ਅੱਗੇ ਛੇਵਾਂ ਪ੍ਰਸ਼ਨ, ਰਾਜਨ ਦੇ ਪਿਤਾ ਜੀ ਲੁਧਿਆਣਾ ਤੋਂ ਹੁਸ਼ਿਆਰਪੁਰ ਜਾਣਾ ਚਾਹੁੰਦੇ ਸਨ। ਸਾਰਣੀ ਅਨੁਸਾਰ ਉਹਨਾਂ ਨੂੰ ਕਿੰਨੇ ਵਜੇ ਬੱਸ ਸਟੈਂਡ ਪਹੁੰਚਣਾ ਚਾਹੀਦਾ ਹੈ? ਠੀਕ ਹੈ, ਛੇਵੇਂ ਦਾ ਕੀ ਉੱਤਰ ਆਏਗਾ? ਆਪਸ਼ਨ ਨੰਬਰ ਤੀਸਰੀ। ਠੀਕ ਹੈ, ਬਾਅਦ ਦੁਪਹਿਰ 1 ਵਜੇ।
ਕਿ ਪ੍ਰਸ਼ਨ ਨੰਬਰ 7, ਕਿਸ ਸ਼ਹਿਰ ਨੂੰ 6:45 ਵਜੇ ਬੱਸ ਚੱਲਦੀ ਹੈ? ਸੱਤਵੇਂ ਦਾ ਕੀ ਆਏਗਾ? ਪਹਿਲਾ, ਚੰਡੀਗੜ੍ਹ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 8, ਕਿਹੜੇ ਦੋ ਸ਼ਹਿਰਾਂ ਨੂੰ ਦੁਪਹਿਰ ਸਮੇਂ ਬੱਸਾਂ ਚੱਲਦੀਆਂ ਹਨ? ਠੀਕ ਹੈ, ਅੱਠਵੇਂ ਦਾ ਆਪਣਾ ਕੀ ਆ ਜਾਏਗਾ? ਤੀਸਰਾ ਆਪਸ਼ਨ, ਦਿੱਲੀ ਅਤੇ ਹੁਸ਼ਿਆਰਪੁਰ। ਉਸ ਤੋਂ ਅੱਗੇ ਹੈ ਨੌਵਾਂ ਪ੍ਰਸ਼ਨ। ਠੀਕ ਹੈ, ਉਪਰੋਕਤ ਸਾਰਣੀ ਵਿੱਚ ਕਿਰਿਆ ਸ਼ਬਦ ਕਿਹੜਾ ਹੈ? ਠੀਕ ਹੈ, ਇਹਨਾਂ ਦੇ ਵਿੱਚੋਂ ਆਪਾਂ ਲੱਭਣਾ ਹੈ ਵੀ ਕਿਰਿਆ ਕਿਹੜੀ ਹੈ। ਨੌਵੇਂ ਦਾ ਆਨਸਰ ਕੀ ਆਏਗਾ? ਤੀਜਾ, ਚੱਲਣੀ। ਉਸ ਤੋਂ ਪ੍ਰਸ਼ਨ ਨੰਬਰ 10, ਕਿਹੜੇ ਸ਼ਹਿਰ ਨੂੰ ਬੱਸ ਸਭ ਤੋਂ ਪਹਿਲਾਂ ਚੱਲਦੀ ਹੈ? ਦਸਵੇਂ ਦਾ ਆਏਗਾ ਪਹਿਲਾ, ਪਟਿਆਲਾ। ਹੁਣ ਆ ਦੇਖੋ, ਫਿਰ ਇੱਕ ਪੈਰਾ ਆਇਆ ਹੈ। ਪੈਰੇ ਨੂੰ ਪਹਿਲਾਂ ਧਿਆਨ ਦੇ ਨਾਲ ਪੜ੍ਹ ਲੈਣਾ ਸਾਰਿਆਂ ਨੇ, ਅਤੇ ਇਹ ਜਿਹੜੇ ਥੱਲੇ ਪ੍ਰਸ਼ਨ ਆ, ਇਹਨਾਂ ਦੇ ਉੱਤਰ ਜਿਹੜੇ ਆ ਉਹ ਆਪਾਂ ਇਸ ਪੈਰੇ ਦੇ ਵਿੱਚੋਂ ਹੀ ਲੱਭਣੇ ਆ। ਠੀਕ ਹੈ, ਪਹਿਲਾਂ ਚੰਗੀ ਤਰ੍ਹਾਂ ਸਾਰਾ ਪੈਰਾ ਪੜ੍ਹ ਲੈਣਾ ਹੈ, ਫਿਰ ਆਪਾਂ ਇਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਦਿਆਂਗੇ। ਠੀਕ ਹੈ, ਹੁਣ ਆਪਾਂ ਕਰਦੇ ਹਾਂ ਪ੍ਰਸ਼ਨ ਨੰਬਰ 11ਵਾਂ। ਠੀਕ ਹੈ, 11ਵਾਂ, ਇਸ ਪੈਰੇ ਦਾ ਢੁਕਵਾਂ ਸਿਰਲੇਖ ਕੀ ਹੋਵੇਗਾ? ਠੀਕ ਹੈ, ਇਹਦਾ ਢੁਕਵਾਂ ਸਿਰਲੇਖ ਕੀ ਆਏਗਾ? ਜਲ ਹੀ ਜੀਵਨ ਹੈ। ਪਾਣੀ ਦਾ ਮੁੱਢਲਾ ਸਰੋਤ ਕੀ ਹੈ? ਹੁਣ ਇਹਦੇ ਵਿੱਚ ਕੀ ਹੈਗਾ? ਪਾਣੀ ਦਾ ਮੁੱਢਲਾ ਸਰੋਤ ਕੀ ਹੈ? ਵਰਖਾ। ਪਾਣੀ ਦੇ ਦੂਸ਼ਿਤ ਹੋਣ ਦਾ ਮੁੱਖ ਕਾਰਨ ਕੀ ਹੈ? ਠੀਕ ਹੈ, ਜਿਹੜਾ ਆਪਣਾ ਪਾਣੀ ਦੂਸ਼ਿਤ ਹੁੰਦਾ ਹੈ, ਇਹਦਾ ਮੁੱਖ ਕਾਰਨ ਕੀ ਹੈ? ਆਪਸ਼ਨ ਨੰਬਰ 3, ਫੈਕਟਰੀਆਂ ਵਿੱਚੋਂ ਨਿਕਲਣ ਵਾਲੇ ਗੰਦੇ ਪਾਣੀ ਅਤੇ ਕੂੜੇ ਕਰਕਟ ਕਾਰਨ। ਹੁਣ ਅੱਗੇ ਕਰਾਂਗੇ ਪ੍ਰਸ਼ਨ ਨੰਬਰ 14, ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਠੀਕ ਹੈ, ਉਹ ਆਪਾਂ ਲੱਭਣਾ ਹੈ ਜਿਹੜਾ ਸਹੀ ਨਹੀਂ ਹੈਗਾ। ਠੀਕ ਹੈ, ਇਹਦੇ ਵਿੱਚ ਕੀ ਆਏਗਾ? 14ਵੇਂ ਦਾ ਚੌਥੀ ਆਪਸ਼ਨ ਆਏਗੀ। ਠੀਕ ਹੈ, ਘਰਾਂ ਅਤੇ ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਗੰਦਾ ਪਾਣੀ ਅਤੇ ਕੂੜਾ ਕਰਕਟ ਜਲ ਸਰੋਤਾਂ ਨੂੰ ਦੂਸ਼ਿਤ ਹੋਣ ਤੋਂ ਬਚਾਉਂਦਾ ਹੈ। ਠੀਕ ਹੈ, ਇਹ ਗਲਤ ਆ। ਹੁਣ ਵਾਕ ਪੂਰਾ ਕਰੋ। ਠੀਕ ਹੈ, ਇਹ ਆਪਾਂ ਹੁਣ ਵਾਕ ਪੂਰਾ ਕਰਨਾ ਹੈ। ਪਹਾੜਾਂ 'ਤੇ ਹੋਣ ਵਾਲੀ ਬਰਫ਼ਬਾਰੀ ਵੀ ਡੈਸ਼ ਇੱਕ ਰੂਪ ਹੈ। ਠੀਕ ਹੈ, ਇਹਦੇ ਵਿੱਚ ਕੀ ਆਏਗਾ? ਤੀਸਰਾ। ਠੀਕ ਹੈ, ਪਹਾੜਾਂ 'ਤੇ ਹੋਣ ਵਾਲੀ ਬਰਫ਼ਬਾਰੀ ਵੀ ਵਰਖਾ ਦਾ ਇੱਕ ਰੂਪ ਹੈ। ਠੀਕ ਹੈ, ਇਹ ਆਪਣੇ ਜਿਹੜੇ 15 ਪ੍ਰਸ਼ਨ ਨੇ, ਇਹ ਆਪਣੇ ਪੰਜਾਬੀ ਵਿਸ਼ੇ ਦੇ ਨੇ।